ਮਾਨ ਸਾਹਿਬ ਇਹ ਧਰਨੇ ਤੇ ਬੈਠੇ ਰਹੇ, ਕਈ ਤੁਹਾਡੀਆਂ ਮੀਟਿੰਗਸ ਹੋਈਆਂ। ਤੁਸੀਂ ਧਰਨਾ ਜੇ ਚੁਕਵਾਉਣਾ ਹੀ ਸੀ ਤੇ ਚੁਕਵਾਉਣ ਦੇ ਵੀਹ ਤਰੀਕੇ ਨੇ ਸਰਕਾਰ ਦੇ ਕੋਲ। ਸਰਕਾਰ ਦਾ ਕੰਮ ਹੁੰਦਾ ਬੇਈਮਾਨੀ ਨਹੀਂ ਕਰਨੀ, ਇਮਾਨਦਾਰੀ ਨਾਲ ਗੱਲ ਕਰਨੀ, ਸਟੈਂਡ ਲੈ ਕੇ ਗੱਲ ਕਰਨੀ। ਤੁਸੀਂ ਇੱਕ ਪਾਸੇ ਸੱਦਾ ਦੇ ਕੇ ਆਪਣੇ ਕੋਲ ਸੱਦਦੇ ਹੋ ਤੇ ਪੰਜਾਬ ਦਾ ਤੇ ਕਿਰਦਾਰ ਹੀ ਹੈ ਨਹੀਂ। ਪੰਜਾਬ ਦਾ ਕਿਰਦਾਰ ਤੇ ਹੈ ਕਿ ਜੇ ਤੁਹਾਡਾ ਵੱਡੇ ਤੋਂ ਵੱਡਾ ਵਿਰੋਧੀ ਵੀ ਤੁਹਾਡੇ ਘਰ ਕਿਸੇ ਟਾਈਮ ਮੁਲਾਕਾਤ ਕਰਨ ਵਾਸਤੇ ਜਾਂ ਸ਼ਰਨ ਵਾਸਤੇ ਆਉਂਦਾ ਤੇ ਤੁਸੀਂ ਪਿੱਠ ਛੁਰਾ ਨਹੀਂ ਮਾਰਦੇ।
ਉਸਤਾਦ ਜੀ।
ਤੁਸੀਂ ਲੀਡਰਸ ਗੱਲਬਾਤ ਦੇ ਬਹਾਨੇ ਕਿਸਾਨਾਂ ਦੇ ਮੁੱਦਿਆਂ ਤੇ ਚੰਡੀਗੜ੍ਹ ਸੱਦਦੇ ਹੋ, ਫਿਰ ਤੁਹਾਡੀ ਪੁਲਿਸ ਡਿਟੇਨ ਕਰਦੀ ਹੈ। ਦੂਜੇ ਪਾਸੇ ਤੁਸੀਂ ਦੋ ਦਿਨ ਪਹਿਲੇ ਦੀਆਂ ਤਿਆਰੀਆਂ ਕੀਤੀਆਂ ਹੁੰਦੀਆਂ, ਹਜ਼ਾਰਾਂ ਪੁਲਿਸ ਅਫਸਰ ਜਿਹੜੇ ਨੇ ਤੇ ਸਿਪਾਹੀ ਜਿਹੜੇ ਨੇ, ਕੰਸਟੇਬਲਰੀ ਸਾਰੀ ਜਿਹੜੀ ਹੈ, ਇਹ ਆਲਰੇਡੀ ਤਿਆਰ ਸੀ। ਸੋ ਸਾਡਾ ਇਹ ਕਹਿਣਾ ਹੈ ਕਿ ਵੱਡਾ ਧਰੋਹ ਕੀਤਾ ਗਿਆ ਕਿਸਾਨੀ ਨਾਲ, ਖੇਤ ਮਜ਼ਦੂਰਾਂ ਦੇ ਨਾਲ। ਜਦੋਂ ਵੋਟਾਂ ਦੀ ਲੋੜ ਸੀ, ਆ ਸਾਡੇ ਕੋਲ ਤਖਤੀਆਂ ਪਈਆਂ ਨੇ ਜਿਹਦੇ ਵਿੱਚ ਕੇਜਰੀਵਾਲ ਸਾਹਿਬ ਵੀ ਕਿਸਾਨਾਂ ਦੇ ਇਕੱਠਾਂ ਵਿੱਚ ਬੈਠੇ ਨੇ, ਮਾਨ ਸਾਹਿਬ ਦੀਆਂ ਫੋਟੋਆਂ ਵੀ ਹੈ ਨੇ, ਅਮਨ ਅਰੋੜਾ ਜੀ ਦੀਆਂ ਵੀ ਹੈ ਨੇ, ਸੰਧਵਾਂ ਸਾਹਿਬ ਵੀ ਸਪੀਕਰ ਸਾਹਿਬ ਬੈਠੇ ਨੇ ਤੇ ਅਮਨ ਅਰੋੜਾ ਜੀ ਬੈਠੇ, ਤੇ ਹੁਣ ਇੱਕ ਸ਼ਬਦ ਨਹੀਂ ਬੋਲੇ।
ਕੀ ਕਰੀ ਜਾਂਦੇ ਭਾਜੀ ਯਾਰ, ਕਦੀ ਇੱਧਰ ਕਦੀ ਬਾਹਰ ਕਰੀ।
ਤੇ ਜਿੱਦਣ ਲੁਧਿਆਣੇ ਦੀ ਵੋਟਾਂ ਪੈ ਗਈਆਂ, ਉਥੋਂ ਦੀਆਂ ਵੋਟਾਂ ਬਟੋਰ ਲੀਆਂ ਤੇ ਲਗਾਤਾਰ ਸਾਡੇ ਵਪਾਰੀ ਵਰਗ ਦਾ ਪਿਛਲੇ ਤਿੰਨ ਸਾਲ ਦੇ ਹੀ ਬਾਰਡਰ ਬੰਦ ਨੇ, ਕਦੀ ਉਦੋਂ ਤੇ ਮਾਨ ਸਾਹਿਬ ਕਦੀ ਬੋਲੇ ਨਹੀਂ, ਕਦੀ ਵਪਾਰੀਆਂ ਨਾਲ ਮੀਟਿੰਗ ਨਹੀਂ ਕੀਤੀ। ਕੋ ਕੋਈ ਕਿਸਾਨ ਯੂਨੀਅਨਸ ਤੇ ਵਪਾਰੀਆਂ ਦੀ ਇਕੱਠੀ ਮੀਟਿੰਗ ਕਰਕੇ ਕਹਿਣਾ ਚਾਹੀਦਾ ਸੀ ਕਿ ਪੰਜਾਬ ਦਾ ਨੁਕਸਾਨ ਹੋ ਰਿਹਾ, ਕਿਰਪਾ ਕਰਕੇ ਤੁਸੀਂ ਆਪਣਾ ਧਰਨਾ ਉਹ ਵੀ ਜਾਰੀ ਰੱਖ ਸਕਦੇ, ਪਰ ਟ੍ਰੈਫਿਕ ਨਾ ਰੋਕੀ ਜਾਏ। ਬਟ ਬਕਾਇਦਾ ਤੌਰ ਮਿਲੀ ਭੁਗਤ ਦੇ ਨਾਲ। ਤੇ ਤੁਹਾਨੂੰ ਇਸ ਗੱਲ ਦਾ ਵੀ ਇਲਮ ਹੋਏਗਾ, ਕੁਝ ਰਿਟਾਇਰਡ ਪੁਲਿਸ ਦੇ ਅਫੀਸ਼ੀਅਲਸ ਨੇ ਜਿਹੜੇ ਪੰਜਾਬ ਸਰਕਾਰ ਵਾਸਤੇ ਕੰਮ ਕਰਦੇ ਨੇ, ਕਿਤੇ ਧਰਨਾ ਲਵਾਉਣਾ ਹੈ ਉਹਦੇ ਵਿੱਚ ਵੀ ਰੋਲ ਕਰ ਦਿੰਦੇ ਨੇ, ਕੁਝ ਹੋਰ ਵੀ ਉੱਨੀ ਇੱਕੀ ਕਰਨੀ ਉਹਦੇ ਵਿੱਚ ਵੀ ਰੋਲ ਕਰ ਦਿੰਦੇ।
ਬਸ ਬਸ।
ਸੋ ਜੋ ਕੁਝ ਅੱਜ ਹੋ ਰਿਹਾ ਬੜਾ ਅਨਫੋਰਚੂਨੇਟ ਹੈ। ਪੰਜਾਬ ਇੱਕ ਪੁਲਿਸ ਸਟੇਟ ਬਣ ਕੇ ਰਹਿ ਗਈ। ਤੁਸੀਂ ਵੇਖੋ, ਉਸੇ ਪੁਲਿਸ ਦੇ ਨਾਲ ਪਹਿਲੇ ਮਿਲਟਰੀ ਦੇ ਅਫਸਰ ਕਟਾਏ ਗਏ ਨੇ, ਉਸੇ ਨਾਲ ਹੀ ਹੁਣ ਕਿਸਾਨ ਯੂਨੀਅਨਸ ਦੇ ਜਿਹੜੇ ਲੀਡਰ ਨੇ ਉਹ ਡਿਟੇਨ ਵੀ ਕਰਾਏ ਗਏ ਤੇ ਬਾਕੀਆਂ ਦਾ ਸਮਾਨ ਵੀ ਚੁਕਾਇਆ ਗਿਆ, ਸਮਾਨ ਤੋੜਿਆ ਵੀ ਗਿਆ। ਸੋ ਇਸ ਗੱਲ ਕਾਰਨ ਇਸ ਗੱਲ ਦਾ ਸਖਤ ਇਤਰਾਜ਼ ਕਰਦੇ ਹੋਏ, ਤੇ ਦੂਸਰਾ ਹੈ ਕਿ ਹਰ ਪਾਸੋਂ ਗਵਰਨਮੈਂਟ ਫੇਲ ਹੋਈ। ਜਿੰਨੇ ਵਾਅਦੇ ਅਸੀਂ ਅਸੀਂ ਅੱਜ ਆਂਦੇ ਟਾਈਮ ਦੇ ਵਿੱਚ ਤੁਹਾਡੇ ਸਾਹਮਣੇ ਰੱਖਾਂਗੇ, ਕੇਜਰੀਵਾਲ ਦੇ ਤੇ ਭਗਵੰਤ ਦੇ ਸਾਰੇ ਵਾਅਦੇ, ਭਾਵੇਂ ਬਰਗਾੜੀ ਬਹਿਬਲ ਕਲਾਂ ਨਾ ਹੋਏ, ਭਾਵੇਂ ਮਾਈਨਿੰਗ ਦਾ ਮੁੱਦਾ ਹੋਏ, ਭਾਵੇਂ ਕਰਪਸ਼ਨ ਦਾ ਮੁੱਦਾ ਹੋਏ, ਭਾਵੇਂ ਸਰਕਾਰੀ ਮੁਲਾਜ਼ਮਾਂ ਦੇ ਨਾਲ ਕੀਤੇ ਹੋਏ ਵਾਅਦੇ ਹੋਣ, ਅੱਜ ਵੱਡੇ ਪੈਮਾਨੇ ਤੇ ਭੈਣਾਂ ਵੀ ਇੱਥੇ ਆਪਣਾ ਇਤਰਾਜ਼ ਜਤਾਉਣ ਆ ਰਹੀਆਂ।
ਭਾਜੀ, ਐਲਸੀਡੀ ਦਿਖਣੀ ਬੰਦ ਹੋ। ਬਸ ਠੀਕ ਹੈ ਜੀ।
ਤਿੰਨ ਸਾਲ ਹੋ ਗਏ ਵਾਅਦਾ ਕੀਤਿਆਂ ਨੂੰ। ਪਹਿਲੇ ਹਜ਼ਾਰ ਰੁਪਏ ਦਾ ਵਾਅਦਾ ਕੀਤਾ, ਹਰ ਪੰਜਾਬ ਦੀ ਸਾਡੀ ਭੈਣ, ਮਾਤਾ, ਸਾਡੀਆਂ ਬੱਚੀਆਂ ਜਿੰਨੀਆਂ ਵੋਟਰ ਨੇ ਉਹਨੂੰ ਹਜ਼ਾਰ ਰੁਪਇਆ ਦਿਆ ਕਰਾਂਗੇ। ਜਦੋਂ ਪਾਰਲੀਮੈਂਟ ਆ ਗਈ ਉਦੋਂ ਕਹਿਤਾ ਚਲੋ ਸਾਨੂੰ ਮਾਫੀ ਦਿਓ, ਸਾਡੇ ਕੋਲ ਪੈਸਿਆਂ ਦਾ ਪ੍ਰਬੰਧ ਨਹੀਂ ਹੋਇਆ। ਪਾਰਲੀਮੈਂਟ ਟੱਪਦੇ ਹੀ ਗਿਆਰਾਂ ਸੌ ਰੁਪਇਆ ਦੇ ਦਿਆਂਗੇ। ਅੱਜ ਤਿੰਨ ਸਾਲ ਤੋਂ ਉੱਤੇ ਹੋ ਚੁੱਕੇ ਨੇ, ਇੱਕ ਰੁਪਇਆ ਕਿਸੇ ਨੂੰ ਦਿੱਤਾ।
ਬਾਜਵਾ ਸਰ, ਜਿਹੜਾ ਮੋਰ- ਮੋਰਚਾ ਚੁਕਾਉਣ ਦੀ ਗੱਲਬਾਤ ਆ, ਉਹਦੇ ਤਰਕ ਇਹ ਦਿੱਤਾ ਹੈ ਕਿ ਪੰਜਾਬ 'ਚ ਫਾਈਨੈਂਸ਼ੀਅਲ ਲਾਸ ਹੋ ਰਿਹਾ ਸੀ ਤੇ ਨਾਲ ਨਾਲ ਨੌਜਵਾਨ ਨਸ਼ੇ 'ਚ ਪੈ ਰਹੇ ਸੀਗੇ, ਰੋਜ਼ਗਾਰ ਆ ਨਹੀਂ ਰਿਹਾ ਸੀਗਾ,
तीन सौ करोड़ का नुकसान का दावा किया जा रहा है।
ਯਾਰ, ਇੱਕ ਤਾਂ ਤੇਰਾ ਬੰਦਾ ਨਾ ਅੱਗੇ ਖੜ ਗਿਆ, ਸਿਰ ਲਾ ਲਿਆ
ਵਪਾਰੀਆਂ ਨੂੰ ਲਾਸ ਹੋ ਰਿਹਾ ਸੀ। ਇਹ ਤਰਕ ਦੇ ਰਿਹਾ। ਨਸ਼ੇ ਦਾ ਤਰਕ ਤੁਹਾਨੂੰ ਕਿਵੇਂ ਲੱਗ ਰਿਹਾ?
ਦੇਖੋ, ਗੱਲ ਇਸ ਤਰ੍ਹਾਂ ਹੈ, ਪਹਿਲੇ ਆਪਾਂ ਨਸ਼ੇ ਦੇ ਤਰਕ ਤੇ ਹੀ ਆ ਜਾਈਏ। ਛੋਟੀਆਂ ਮੱਛੀਆਂ ਦੇ ਘਰ ਢਾਏ ਜਾ ਰਹੇ, ਛੋਟੇ ਡੀਲਰਸ ਦੇ, ਉਹ ਵੀ ਮੇਨ ਘਰ ਨਹੀਂ, ਉਹ ਵੀ ਜਿਹੜੇ ਕਿਤੇ ਪਿੰਡ ਦੇ ਵਿੱਚ ਪੱਠੇ ਪਾਉਣ ਵਾਲੀ ਛੋਟੀ ਜਿਹੀ ਹਵੇਲੀ ਹੈ, ਉਹਦਾ ਕੋਠਾ ਢਾਹ ਕੇ ਇੱਕ ਪਰਸੈਪਸ਼ਨ ਬਿਲਡ ਕਰਨ ਦੀ ਕੋਸ਼ਿਸ਼। ਮੈਂ ਪੁੱਛਣਾ ਚਾਹੁੰਦਾ, ਜਿਹੜਾ ਏਆਈਜੀ ਰਾਜਜੀਤ ਸਿੰਘ ਹੁੰਦਲ ਹੈ, ਜਿਹੜਾ ਡਰੱਗਸ ਦੇ ਕੇਸ ਦੇ ਵਿੱਚ ਨੌਕਰੀਓਂ ਕੱਢਿਆ ਗਿਆ, ਤੇ ਮੇਰਾ ਇਹ ਵੀ ਦਾਅਵਾ ਹੈ ਕਿ ਉਸ ਨੂੰ ਪੰਜਾਬ ਚੋਂ ਤੇ ਹਿੰਦੁਸਤਾਨ ਤੋਂ ਭਜਾਇਆ ਵੀ ਪੰਜਾਬ ਪੁਲਿਸ ਤੇ ਇਸੇ ਸਰਕਾਰ ਨੇ। ਉਹਦਾ ਘਰ ਅਜੇ ਤੱਕ ਕਿਉਂ ਨਹੀਂ ਢਾਇਆ? ਜਿਹੜਾ ਡਰੱਗਸ ਦੇ ਕੇਸ ਦੇ ਵਿੱਚ ਡਿਸਮਿਸਡ ਏਆਈਜੀ ਹੈ, ਉਹਨੂੰ ਪਹਿਲੇ ਭਜਾਇਆ ਗਿਆ, ਦੋ ਸਾਲ ਦੀ ਉਹਦੀ ਗ੍ਰਿਫਤਾਰੀ ਕੋਈ ਨਹੀਂ ਹੋਈ, ਉਹਦਾ ਘਰ ਵੀ ਇੱਥੇ। ਗੁਰਸ਼ੇਰ ਸਿੰਘ ਸੰਧੂ, ਜਿਹਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਸੀਆਈਏ ਖਰੜ ਚ ਕਰਾਈ, ਉਹਦਾ ਘਰ ਵੀ ਇੱਥੇ ਆ, ਉਹਦਾ ਘਰ ਢਾਓ। ਇੱਕ ਇੱਕ ਦੋ ਦੋ ਕਮਰਿਆਂ ਵਾਲਿਆਂ ਦੇ ਘਰ ਢਾਹ ਕੇ ਪਰਸੈਪਸ਼ਨ ਬਿਲਡ ਕਰਕੇ। ਤੇ ਸਾਡਾ ਵੇਖੋ, ਪਹਿਲੇ ਦਾ ਦਾਅਵਾ ਤੇ ਅੱਜ ਵੀ ਪੰਜਾਬ ਪੁਲਿਸ ਦੀ ਦੇਖ ਰੇਖ ਥੱਲੇ ਸਾਰਾ ਡਰੱਗ ਵਿਕ ਰਿਹਾ। ਦੁਨੀਆ ਭਰ 'ਚ ਜਿੱਥੇ ਵੀ ਡਰੱਗਸ ਦਾ ਵੱਡਾ ਧੰਦਾ, ਭਾਵੇਂ ਮੈਕਸੀਕੋ 'ਚ, ਭਾਵੇਂ ਵੈਨੇਜ਼ੁਏਲਾ 'ਚ, ਭਾਵੇਂ ਪਨਾਮਾ 'ਚ, ਭਾਵੇਂ ਅੱਜ ਪੰਜਾਬ ਦੇ ਵਿੱਚ, ਇਹਨੂੰ ਡਾਇਰੈਕਟਲੀ ਸਿੱਧੇ ਤੌਰ ਹਰ ਥਾਣੇਦਾਰ ਜਾਣਦਾ, ਹਰ ਗਲੀ ਦੇ ਵਿੱਚ, ਪਿੰਡ 'ਚ, ਹਰ ਕੂਚੇ 'ਚ ਡਰੱਗ ਕਿੱਥੇ ਵਿਕ ਰਹੀ। ਸੋ ਇਹ ਸਾਰਾ ਟੋਟਲ ਡਰਾਮਾ ਕੀਤਾ ਜਾ ਰਿਹਾ। ਵਪਾਰੀਆਂ ਦੀ ਇੱਕ ਮਾਹੌਲ ਕ੍ਰੀਏਟ ਕਰਨ ਵਾਸਤੇ, ਲੁਧਿਆਣਾ ਵੈਸਟ ਦੀਆਂ ਵੋਟਾਂ ਲੈਣ ਵਾਸਤੇ ਆਹ ਕੰਮ ਕਰ ਦਿੱਤਾ ਗਿਆ। ਅਸੀਂ ਚਾਹੁੰਦੇ ਹਾਂ, as a leader of the opposition, ਅਸੀਂ ਸੌ ਫੀਸਦੀ ਚਾਹੁੰਦੇ ਹਾਂ ਕਿ ਪੰਜਾਬ ਦੀਆਂ ਸੜਕਾਂ ਖਾਲੀ ਰਹਿਣੀਆਂ ਚਾਹੀਦੀਆਂ ਟਰੈਵਲ ਵਾਸਤੇ, ਬਿਜ਼ਨਸ ਵਾਸਤੇ। ਅਸੀਂ ਨਹੀਂ ਚਾਹੁੰਦੇ ਪੰਜਾਬ ਦੀ ਰੇਲਵੇ ਲਾਈਨਸ ਜਾਂ ਸੜਕਾਂ ਬੰਦ ਕੀਤੀਆਂ ਜਾਣ। ਬਟ ਇਹ ਡੈਮੋਕ੍ਰੈਟਿਕ ਦੇਸ਼ ਹੈ, ਡੈਮੋਕ੍ਰੈਟਿਕ ਦੇਸ਼ 'ਚ ਪੀਸਫੁਲੀ ਆਪਣੀ ਗੱਲ ਕਹਿਣ ਦਾ ਹੱਕ ਹੈ। ਇਹ ਕਿਸਾਨ, ਮੈਂ ਤੁਹਾਨੂੰ ਦੱਸਣ ਲੱਗਾ, ਪਿਛਲੇ ਬਿਆਨ ਕਰ ਲਓ, ਕਿਸਾਨ ਯੂਨੀਅਨਸ ਨੇ ਖੁਦ ਇਹਨਾਂ ਨੂੰ ਇਹ ਮਸ਼ਵਰਾ ਦਿੱਤਾ ਸੀ ਕਿ ਅਸੀਂ ਸਾਈਡ ਤੇ ਬਹਿ ਜਾਂਦੇ ਹਾਂ, ਤੁਸੀਂ ਟ੍ਰੈਫਿਕ ਚਲਾ ਲਓ, ਅਸੀਂ ਆਪਣਾ ਧਰਨਾ ਵੀ ਔਨ ਰੱਖਾਂਗੇ ਤੇ ਤੁਸੀਂ ਆਪਣਾ ਟਰੈਵਲ ਦਾ ਕੰਮ ਜਿਹੜਾ ਉੱਥੇ ਵਪਾਰ ਦਾ ਕੰਮ ਹੈ, ਅਸੀਂ ਕਿਸੇ ਕਿਸਮ ਦੀ ਅਸੁਵਿਧਾ ਨਹੀਂ ਕਰਨਾ ਚਾਹੁੰਦੇ। ਜੇ ਇਹ ਬੰਦ ਹੋਇਆ, ਮੈਂ ਅੱਜ ਪੁੱਛਣਾ ਚਾਹੁੰਦਾ ਭਗਵੰਤ ਜੀ ਨੂੰ, ਮਾਨ ਸਾਹਿਬ, ਤੁਸੀਂ ਇਧਰੋਂ ਖਨੌਰੀ ਤੋਂ ਤੇ ਸ਼ੰਭੂ ਤੋਂ ਇਹਨਾਂ ਦੇ ਕਿਸਾਨ ਯੂਨੀਅਨਸ ਦੇ ਆ ਜਿਹੜੇ ਤੰਬੂ ਨੇ ਚੁੱਕਦੇ ਹੋ, ਅਗਲੇ ਪਾਸੇ ਸੈਣੀ ਸਾਹਿਬ ਚੁੱਕ ਦਿੰਦੇ ਨੇ। ਉਹਦਾ ਮਤਲਬ ਤੁਹਾਡੀ ਬੜੀ ਕਲੋਜ਼ ਕੋਆਰਡੀਨੇਸ਼ਨ ਹੈ। ਤੁਸੀਂ ਪਹਿਲੇ ਇੱਕ ਸਾਲ ਲਗਾਤਾਰ ਜਦੋਂ ਚਾਰ ਸੌ ਦਿਨ ਮੋਰਚਾ ਲੱਗਾ ਰਿਹਾ, ਕਦੀ ਤੁਸੀਂ ਹਰਿਆਣੇ ਦੇ ਸੀਐਮ ਨਾਲ ਗੱਲ ਕੀਤੀ ਕਿ ਪੀਸਫੁਲੀ ਹਰ ਬੰਦੇ ਦਾ ਹੱਕ ਹੈ? ਸਾਨੂੰ ਪਤਾ ਕਾਂਗਰਸ ਦੀ ਗਵਰਨਮੈਂਟ ਦੇ ਵਿੱਚ ਜੋ ਮੋਰਚੇ ਲੱਗੇ ਨੇ, ਪੰਜਾਬ ਦੇ ਵਿੱਚ ਇੱਕ ਵੀ ਕਿਸੇ ਕਿਸਾਨ ਵੀਰ ਨੂੰ, ਖੇਤ ਮਜ਼ਦੂਰ ਨੂੰ ਕੋਈ ਲਾਠੀ ਤੱਕ ਨਹੀਂ ਸੀ ਮਾਰੀ ਗਈ। ਪੰਜਾਬ ਦੇ ਵਿੱਚੋਂ ਪੀਸਫੁਲੀ ਬਾਹਰ ਘੱਲ ਦਿੱਤਾ ਗਿਆ ਸੀ, ਦਿੱਲੀ ਚੋਂ ਬੈਠੇ ਸੀ। ਤੋ ਇਸ ਗੱਲ ਕਾਰਨ ਅਸੀਂ ਇਹਦਾ ਵਿਰੋਧ ਕਰਾਂਗੇ ਤਗੜੇ ਹੋ ਕੇ। ਆਪਣੇ ਜਿਹੜੀ ਇੱਕ ਜ਼ਿੰਮੇਵਾਰੀ ਐਜ਼ ਅ ਰਿਸਪੌਂਸਿਬਲ ਆਪੋਜੀਸ਼ਨ, ਉਹਦਾ ਕੰਮ ਸੀ।